ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ YouTube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਨਾਨਕ ਸਿੰਘ ਦੇ ਐਮਸੀਕਿਊਜ਼ ਦਾ ਭਾਗ ਦੂਜਾ। ਤੇ ਕੱਲ ਆਪਾਂ ਇਸ ਦਾ ਜਿਹੜਾ ਹੈ ਨਾਵਲਕਾਰ ਦਾ ਪਹਿਲਾ ਭਾਗ ਉਹ ਡਿਸਕਸ ਕੀਤਾ ਸੀ। ਸੋ ਸਵਾਗਤ ਹੈ ਜੀ ਸਭ ਦਾ। ਵਾਹਿਗੁਰੂ ਜੀ, ਪ੍ਰੀਤ ਜੀ, ਕੀਤ ਜੀ, ਪਰਵਿੰਦਰ ਜੀ, ਪਵਨਦੀਪ ਸੌਰੀ ਤੇ ਰਮਨ ਜੀ, ਸਵਾਗਤ ਹੈ ਜੀ ਸਭ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਜਣੇ ਟਾਈਮ ਸਿਰ ਆਪਣੀ ਕਲਾਸ ਦੇ ਨਾਲ ਜੁੜ ਸਕਣ। ਤੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ। ਤੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਆਪਾਂ ਇਸ ਤੋਂ ਪਹਿਲਾਂ ਜਿਹੜੀਆਂ ਹੈ ਕਹ ਲਓ ਵਾਰਤਕਕਾਰ, ਨਾਟਕਕਾਰ ਤੇ ਇਕਾਂਗੀਕਾਰ ਕਰ ਚੁੱਕੇ ਹਾਂ, ਤੇ ਆਪਣਾ ਤੀਸਰਾ ਟੌਪਿਕ ਸਟਾਰਟ ਹੈ ਜੀ ਵਿਆਕਰਣ ਦਾ ਨਾਵਲਕਾਰ, ਤੇ ਉਸ ਦਾ ਪਹਿਲਾ ਰਾਈਟਰ ਹੈ ਜੀ ਜਿਹੜਾ ਉਹ ਅੱਜ ਕੰਪਲੀਟ ਹੋ ਜਾਏਗਾ ਜੀ। ਠੀਕ ਹੈ ਜੀ, ਸਭ ਕੁਝ ਠੀਕ ਹੈ ਤਾਂ ਆਪਾਂ ਚੱਲਦੇ ਹਾਂ ਜੀ ਆਪਣੇ ਪਹਿਲੇ ਪ੍ਰਸ਼ਨ ਵੱਲ, ਜੋ ਕਿ ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ ਹੈ, ਤੇ ਪ੍ਰਸ਼ਨ ਨੰਬਰ ਇਕੱਤੀ। ਹਾਂਜੀ, ਪਹਿਲਾ ਪ੍ਰਸ਼ਨ, ਨਾਨਕ ਸਿੰਘ ਦੀ ਮੌਤ ਕਿੱਥੇ ਹੋਈ? Option A Amritsar, B Preetnagar, C Delhi ਤੇ ਡੀ ਜਿਹਲਮ। ਹਾਂਜੀ, ਪ੍ਰਸ਼ਨ ਨੰਬਰ ਇਕੱਤੀ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ, ਪ੍ਰਸ਼ਨ ਨੰਬਰ ਇਕੱਤੀ ਦਾ, ਕਿ ਉਹਨਾਂ ਦੀ ਮੌਤ ਹੈ ਜਿਹੜੀ ਉਹ ਕਿੱਥੇ ਹੋਈ? ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਦਿੱਲੀ ਦੇ ਸੌਰੀ ਪ੍ਰੀਤਨਗਰ ਦੇ ਵਿੱਚ। ਤਾਂ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬੱਤੀ।
ਸਤਿਗੁਰ ਮਹਿਮਾ ਉੱਨੀ ਸੌ ਅਠਾਰਾਂ ਕਿਸ ਕਿਸਮ ਦੀ ਰਚਨਾ ਹੈ? ਆਪਸ਼ਨ ਏ ਨਾਵਲ, ਬੀ ਕਹਾਣੀ, ਸੀ ਧਾਰਮਿਕ ਗੀਤ ਤੇ ਡੀ ਨਾਟਕ। ਹਾਂਜੀ, ਪ੍ਰਸ਼ਨ ਨੰਬਰ ਬੱਤੀ ਦੇ ਲਈ ਉੱਤਰ ਦੇ ਦਿਓ ਜੀ ਕਿ ਸਤਿਗੁਰ ਮਹਿਮਾ ਕਿਸ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਰਚਨਾ ਹੈ ਜੀ। ਸੋ ਉੱਤਰ ਸੀ ਜਿਨ੍ਹਾਂ ਨੇ ਕੀਤਾ ਹੈ ਜੀ ਧਾਰਮਿਕ ਗੀਤ, ਬਿਲਕੁਲ ਸਹੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਤੀ। ਨਾਨਕ ਸਿੰਘ ਦੇ ਨਾਵਲ ਅਣਸੀਤੇ ਜ਼ਖਮ ਦਾ ਸਾਲ ਕਿਹੜਾ ਹੈ? ਆਪਸ਼ਨ ਏ ਉੱਨੀ ਸੌ ਪਚਵੰਜਾ, ਬੀ ਉੱਨੀ ਸੌ ਸਤਵੰਜਾ, ਡੀ ਉੱਨੀ ਸੌ ਉਣਾਹਠ ਤੇ ਸੀ ਉੱਨੀ ਸੌ ਉਣਾਹਠ ਤੇ ਡੀ ਉੱਨੀ ਸੌ ਇਕਾਹਠ। ਹਾਂਜੀ, ਪ੍ਰਸ਼ਨ ਨੰਬਰ ਤੇਤੀ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ ਕਿ ਨਾਨਕ ਸਿੰਘ ਦੇ ਅਣਸੀਤੇ ਜ਼ਖਮ ਦਾ ਸਾਲ ਕਿਹੜਾ ਹੈ? ਇੱਕ ਮਿੰਟ ਵੇਟ ਕਰਨਾ ਜੀ, ਬਸ ਇੱਕ ਮਿੰਟ।
ਹਾਂਜੀ, ਤਾਂ ਜੀ ਪ੍ਰਸ਼ਨ ਨੰਬਰ ਤੇਤੀ ਦੇ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹੈ ਕਿ ਉੱਨੀ ਸੌ ਉਨਾਹਠ ਈਸਵੀ ਦੇ ਵਿੱਚ। ਕਰਮਦੀਪ ਜੀ ਸਤਿ ਸ਼੍ਰੀ ਅਕਾਲ, ਮਨਜੀਤ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਕਲਾਸ ਰੋਕੀ ਸੀ ਜੀ ਆਪਾਂ ਦੋ ਮਿੰਟਾਂ ਦੇ ਲਈ ਤੇ ਹੁਣ ਆਪਾਂ ਦੁਬਾਰਾ ਆ ਗਏ ਹਾਂ ਜੀ। ਹਾਂਜੀ, ਅੱਗੇ ਕਰਦੇ ਹਾਂ ਜੀ ਪ੍ਰਸ਼ਨ ਨੰਬਰ ਚੌਂਤੀ। ਨਾਨਕ ਸਿੰਘ ਨੇ ਆਪਣੀ ਜ਼ਿਆਦਾਤਰ ਰਚਨਾ ਕਿੱਥੇ ਬੈਠ ਕੇ ਕੀਤੀ? Option A Lahore, B Dalhousie, C Shimla ਤੇ ਡੀ ਜਲੰਧਰ। ਹਾਂਜੀ, ਪ੍ਰਸ਼ਨ ਨੰਬਰ ਚੌਂਤੀ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਇੱਥੇ ਉੱਤਰ ਬੀ ਕੀਤਾ ਹੈ ਜੀ, ਡਲਹੌਜੀ, ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੈਂਤੀ। ਗਗਨ ਦਮਾਮਾ ਬਾਝਿਓਂ ਨਾਵਲ ਦਾ ਵਿਸ਼ਾ ਕੀ ਹੈ? ਆਪਸ਼ਨ ਏ ਭਾਰਤ ਪਾਕਿਸਤਾਨ ਜੰਗ, ਬੀ ਭਾਰਤ ਚੀਨ ਜੰਗ, ਸੀ ਆਜ਼ਾਦੀ ਤੇ ਡੀ ਅਕਾਲੀ ਲਹਿਰ। ਹਾਂਜੀ, ਪ੍ਰਸ਼ਨ ਨੰਬਰ ਪੈਂਤੀ ਦੇ ਲਈ ਉੱਤਰ ਕਰ ਦਿਓ ਜੀ ਕਿ ਗਗਨ ਦਮਾਮਾ ਬਾਝਿਓਂ ਜਿਹੜਾ ਨਾਵਲ ਹੈ ਉਸ ਦਾ ਵਿਸ਼ਾ ਕੀ ਹੈ?
ਜੀ? ਸੋ ਜਿਨ੍ਹਾਂ ਨੇ ਇੱਥੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਉੱਤਰ ਹੈ, ਭਾਰਤ ਪਾਕਿਸਤਾਨ ਜੰਗ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੱਤੀ। ਨਾਨਕ ਸਿੰਘ ਨੇ ਕਿਸ ਪ੍ਰੈਸ ਦੀ ਸਥਾਪਨਾ ਕੀਤੀ? Option A Punjab Khalsa press, B Lok press, C Nanak press ਤੇ ਡੀ ਖਾਲਸਾ ਸਮਾਚਾਰ। ਹਾਂਜੀ, ਪ੍ਰਸ਼ਨ ਨੰਬਰ ਛੱਤੀ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਆਏਗਾ ਜੀ ਪ੍ਰਸ਼ਨ ਨੰਬਰ ਛੱਤੀ ਦਾ, ਕਿ ਉਹਨਾਂ ਨੇ ਕਿਹੜੀ ਪ੍ਰੈਸ ਹੈ ਜਿਹੜੀ ਉਹ ਸ਼ੁਰੂ ਕੀਤੀ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਨਾਨਕ ਪ੍ਰੈਸ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੈਂਤੀ। ਕੋਈ ਗੱਲ ਨਹੀਂ ਮਨਜੀਤ ਜੀ, ਗੁੱਡ ਈਵਨਿੰਗ। ਹਾਂਜੀ, ਪ੍ਰਸ਼ਨ ਨੰਬਰ ਛੱਤੀ ਦੇ ਲਈ ਜੀ ਇਹ ਆਪਸ਼ਨ ਦੋਸਤ ਰਾਮ ਸਿੰਘ ਦੇ ਨਾਲ ਮਿਲ ਕੇ ਸ਼ੁਰੂ ਕੀਤੀ ਸੀ ਜੀ। ਤਾਂ ਇੱਥੇ ਪੰਜਾਬ ਖਾਲਸਾ ਪ੍ਰੈਸ ਸਹੀ ਉੱਤਰ ਆਏਗਾ ਜੀ। ਪ੍ਰਸ਼ਨ ਨੰਬਰ ਛੱਤੀ ਦੇ ਲਈ ਇਹ ਆਪਸ਼ਨ ਹੈ ਜਿਹੜੀ ਉਹ ਕਰੈਕਟ ਹੋਏਗੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੈਂਤੀ। ਨਾਨਕ ਸਿੰਘ ਦੇ ਨਾਵਲਾਂ ਦਾ ਅੰਤ ਆਮ ਤੌਰ ਤੇ ਕਿਹੋ ਜਿਹਾ ਹੁੰਦਾ ਹੈ? ਆਪਸ਼ਨ ਏ ਦੁਖਾਂਤਕ, ਬੀ ਸੁਖਾਂਤਕ, ਸੀ ਅਧੂਰਾ ਤੇ ਡੀ ਰਹੱਸਮਈ। ਹਾਂਜੀ, ਪ੍ਰਸ਼ਨ ਨੰਬਰ ਸੈਂਤੀ ਦੇ ਲਈ ਉੱਤਰ ਕਰ ਦਿਓ ਜੀ ਹੁਣ, ਕਿ ਉਸ ਦੇ ਨਾਟਕਾਂ ਦਾ ਜਿਹੜਾ, ਨਾਵਲਾਂ ਦਾ ਜਿਹੜਾ ਅੰਤ ਹੈ ਉਹ ਆਮ ਤੌਰ ਤੇ ਕਿਸ ਤਰ੍ਹਾਂ ਦਾ ਹੁੰਦਾ ਹੈ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ ਹੈ ਜੀ, ਸੁਖਾਂਤਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠੱਤੀ। ਅੱਧ ਖਿੜਿਆ ਫੁੱਲ ਦਾ ਪਹਿਲਾ ਨਾਂ ਕੀ ਸੀ? ਆਪਸ਼ਨ ਏ ਜੇਲ੍ਹ ਦੀ ਚਿੱਠੀ, ਬੀ ਅੱਧ ਖੜੀ ਅੱਧ ਖਿੜੀ ਕਲੀ, ਸੀ ਖਿੜਿਆ ਫੁੱਲ ਤੇ ਡੀ ਕਾਲ ਚੱਕਰ। ਹਾਂਜੀ, ਪ੍ਰਸ਼ਨ ਨੰਬਰ ਅਠੱਤੀ ਦੇ ਲਈ ਉੱਤਰ ਕਰ ਦਿਓ ਜੀ। ਪ੍ਰਸ਼ਨ ਨੰਬਰ ਅਠੱਤੀ ਦਾ ਕੀ ਉੱਤਰ ਬਣੇਗਾ ਜੀ? ਸੋ ਇੱਥੇ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਅੱਧ ਖਿੜੀ ਕਲੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨਤਾਲੀ।
ਗੰਗਾ ਜਲੀ ਵਿੱਚ ਸ਼ਰਾਬ ਨਾਵਲ ਕਦੋਂ ਛਪਿਆ? ਆਪਸ਼ਨ ਏ ਉੱਨੀ ਸੌ ਪੰਤਾਲੀ, ਬੀ ਉੱਨੀ ਸੌ ਸੰਤਾਲੀ, ਸੀ ਉੱਨੀ ਸੌ ਪੰਜਾਹ ਤੇ ਡੀ ਉੱਨੀ ਸੌ ਬਵੰਜਾ। ਹਾਂਜੀ, ਪ੍ਰਸ਼ਨ ਨੰਬਰ ਉਨਤਾਲੀ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ ਕਿ ਗੰਗਾ ਜਲੀ ਵਿੱਚ ਸ਼ਰਾਬ ਜਿਹੜਾ ਨਾਵਲ ਹੈ ਉਹ ਕਦੋਂ ਪ੍ਰਕਾਸ਼ਿਤ ਹੋਇਆ? ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਬੀ ਆ ਰਿਹਾ ਹੈ ਜੀ, ਬਿਲਕੁਲ ਕਰੈਕਟ ਹੈ, ਉੱਨੀ ਸੌ ਸੰਤਾਲੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚਾਲੀ। ਖੂਨ ਦੇ ਸੋਹਿਲੇ ਨਾਵਲ ਦਾ ਵਿਸ਼ਾ ਕੀ ਹੈ? ਆਪਸ਼ਨ ਏ ਉੱਨੀ ਸੌ ਸੰਤਾਲੀ ਦੀ ਵੰਡ ਦੇ ਫਸਾਦ, ਬੀ ਕਿਸਾਨੀ, ਸੀ ਗਰੀਬੀ ਤੇ ਡੀ ਨਸ਼ਾਖੋਰੀ। ਹਾਂਜੀ, ਪ੍ਰਸ਼ਨ ਨੰਬਰ ਚਾਲੀ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ? ਜੀ, ਖੂਨ ਦੇ ਸੋਹਿਲੇ ਨਾਵਲ ਦਾ ਵਿਸ਼ਾ। ਸੋ ਇਹ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ ਕਿ ਉੱਨੀ ਸੌ ਸੰਤਾਲੀ ਦੀ ਵੰਡ ਦੇ ਫਸਾਦ ਹਨ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇਕਤਾਲੀ। ਅਮਨ ਧਾਲੀਵਾਲ ਜੀ, ਗੁੱਡ ਈਵਨਿੰਗ। ਅੱਗ ਦੀ ਖੇਡ ਨਾਵਲ ਕਦੋਂ ਲਿਖਿਆ ਗਿਆ? ਆਪਸ਼ਨ ਏ ਉੱਨੀ ਸੌ ਪੰਤਾਲੀ, ਬੀ ਉੱਨੀ ਸੌ ਅਠਤਾਲੀ, ਸੀ ਉੱਨੀ ਸੌ ਪੰਜਾਹ ਤੇ ਡੀ ਉੱਨੀ ਸੌ ਪਚਵੰਜਾ। ਹਾਂਜੀ, ਪ੍ਰਸ਼ਨ ਨੰਬਰ ਇਕਤਾਲੀ ਦੇ ਲਈ ਉੱਤਰ ਕਰ ਦਿਓ। ਕਦੋਂ ਛਪਦਾ ਹੈ ਜੀ ਅੱਗ ਦੀ ਖੇਡ ਨਾਵਲ ਨਾਨਕ ਸਿੰਘ ਦਾ? ਜੀ, ਸੋ ਜਿਨ੍ਹਾਂ ਨੇ ਇਕਤਾਲੀ ਦੇ ਲਈ ਜੀ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਉੱਨੀ ਸੌ ਅਠਤਾਲੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਿਆਲੀ। ਨਾਨਕ ਸਿੰਘ ਦੇ ਨਾਵਲਾਂ ਵਿੱਚ ਕਿਹੜੀ ਜੁਗਤ ਦੀ ਵਰਤੋਂ ਹੁੰਦੀ ਹੈ? ਆਪਸ਼ਨ ਏ ਹਿਰਦਾ ਪਰਿਵਰਤਨ, ਬੀ ਮੌਕਾ ਮੇਲ, ਸੀ ਦੋਵੇਂ ਏ ਤੇ ਬੀ, ਡੀ ਮਨੋਵਿਗਿਆਨਿਕ ਵਿਸ਼ਲੇਸ਼ਣ। ਹਾਂਜੀ, ਪ੍ਰਸ਼ਨ ਨੰਬਰ ਬਿਆਲੀ ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਆਏਗਾ ਜੀ ਇਸ ਦਾ ਕਿ ਉਹ ਆਪਣੇ ਨਾਵਲਾਂ ਦੇ ਵਿੱਚ ਕਿਹੜੀ ਜੁਗਤ ਦੀ ਵਰਤੋਂ ਕਰਦੇ ਹਨ? ਹਾਂਜੀ, ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆਇਆ ਹੈ ਜੀ, ਏ ਤੇ ਬੀ ਦੋਵੇਂ ਬਿਲਕੁਲ ਸਹੀ ਹੈ। ਉਹ ਆਪਣੇ ਨਾਵਲਾਂ ਦੇ ਵਿੱਚ ਹਿਰਦਾ ਪਰਿਵਰਤਨ ਤੇ ਮੌਕਾ ਮੇਲ ਦੋਵਾਂ ਦੀ ਵਰਤੋਂ ਕਰਦੇ ਹਨ। ਅੱਗੇ ਜੀ, ਪ੍ਰਸ਼ਨ ਨੰਬਰ ਤਰਤਾਲੀ। ਲਵ ਮੈਰਿਜ ਨਾਵਲ ਕਦੋਂ ਪ੍ਰਕਾਸ਼ਿਤ ਹੋਏ? ਆਪਸ਼ਨ ਏ ਉੱਨੀ ਸੌ ਚਾਲੀ, ਬੀ ਉੱਨੀ ਸੌ ਬਿਆਲੀ, ਸੀ ਉੱਨੀ ਸੌ ਪੰਤਾਲੀ ਤੇ ਡੀ ਉੱਨੀ ਸੌ ਪੰਜਾਹ। ਹਾਂਜੀ, ਪ੍ਰਸ਼ਨ ਨੰਬਰ ਤਰਤਾਲੀ ਦਾ ਉੱਤਰ ਕਰ ਦਿਓ ਜੀ। ਕੀ ਆਏਗਾ ਜੀ ਇਸ ਦਾ ਉੱਤਰ? ਹਾਂਜੀ, ਸੋ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਉੱਨੀ ਸੌ ਪੰਤਾਲੀ। ਨੈਕਸਟ ਜੀ, ਪ੍ਰਸ਼ਨ ਨੰਬਰ ਚੁਤਾਲੀ, ਕਾਗਤਾਂ ਦੀ ਬੇੜੀ ਕਿਸ ਦੀ ਰਚਨਾ ਹੈ? Option A Gurdial Singh, B Nanak Singh, C Jaswant Singh Kanwal ਤੇ ਡੀ ਸੋਹਣ ਸਿੰਘ ਸ਼ੀਤਲ। ਹਾਂਜੀ, ਪ੍ਰਸ਼ਨ ਨੰਬਰ ਚੁਤਾਲੀ ਦੇ ਲਈ ਉੱਤਰ ਕਰਿਓ ਕਿ ਕਾਗਤਾਂ ਦੀ ਬੇੜੀ ਕਿਸ ਦੀ ਰਚਨਾ ਹੈ। ਬਿਲਕੁਲ ਹੀ ਆਸਾਨ ਪ੍ਰਸ਼ਨ ਆਪਣੇ ਲਈ, ਜਿਸ ਦਾ ਉੱਤਰ ਸਾਰੇ ਬੜੇ ਹੀ ਆਸਾਨੀ ਦੇ ਨਾਲ ਦੇ ਸਕਦੇ ਹਨ। ਹਾਂਜੀ, ਸੋ ਇਹ ਹੈ ਜੀ ਨਾਨਕ ਸਿੰਘ ਦੀ ਰਚਨਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਤਾਲੀ, ਨਾਨਕ ਸਿੰਘ ਦੀ ਰਚਨਾ ਜ਼ਖਮੀ ਦਿਲ ਕਿਸ ਵਿਧਾ ਵਿੱਚ ਹੈ? ਆਪਸ਼ਨ ਏ ਨਾਵਲ, ਬੀ ਕਹਾਣੀ, ਸੀ ਕਾਵਿ ਪੁਸਤਕ ਤੇ ਡੀ ਨਾਟਕ। ਹਾਂਜੀ, ਪ੍ਰਸ਼ਨ ਨੰਬਰ ਪੰਤਾਲੀ ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਦੀ ਜਿਹੜੀ ਰਚਨਾ ਹੈ ਜ਼ਖਮੀ ਦਿਲ, ਉਸ ਦੀ ਵਿਧਾ ਕੀ ਹੈ ਜੀ। ਸੋ ਇੱਥੇ ਜਿਹੜੇ ਵੀ ਉੱਤਰ ਸੀ ਕਰ ਰਹੇ ਹਨ, ਬਿਲਕੁਲ ਸਹੀ ਹੈ, ਕਾਵਿ ਪੁਸਤਕ ਹੈ ਜੀ ਇਹ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛਿਆਲੀ, ਇੱਕ ਮਿਆਨ ਦੋ ਤਲਵਾਰਾਂ ਕਿਸ ਲਹਿਰ ਨਾਲ ਸੰਬੰਧਿਤ ਹੈ? ਆਪਸ਼ਨ ਏ ਗਦਰ ਲਹਿਰ, ਬੀ ਕੂਕਾ ਲਹਿਰ, ਸੀ ਅਕਾਲੀ ਲਹਿਰ ਤੇ ਡੀ ਬੱਬਰ ਅਕਾਲੀ ਲਹਿਰ। ਹਾਂਜੀ, ਪ੍ਰਸ਼ਨ ਨੰਬਰ ਛਿਆਲੀ ਦੇ ਲਈ ਸਹੀ ਉੱਤਰ ਕਰ ਦਿਓ ਜੀ ਕਿ ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਸਹੀ ਹੈ। ਪ੍ਰੀਤ ਭੱਟੀ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ ਕਿ ਗਦਰ ਲਹਿਰ ਦੇ ਨਾਲ ਸੰਬੰਧਿਤ ਹੈ। ਨੈਕਸਟ ਜੀ, ਪ੍ਰਸ਼ਨ ਨੰਬਰ ਸੰਤਾਲੀ, ਚਿੱਤਰਕਾਰ ਨਾਵਲ ਦਾ ਪ੍ਰਕਾਸ਼ਨ ਸਾਲ ਕਿਹੜਾ ਹੈ? ਆਪਸ਼ਨ ਏ ਉੱਨੀ ਸੌ ਪੰਜਾਹ, ਬੀ ਉੱਨੀ ਸੌ ਇਕਵੰਜਾ, ਸੀ ਉੱਨੀ ਸੌ ਪਚਵੰਜਾ ਤੇ ਡੀ ਉੱਨੀ ਸੌ ਸੱਠ। ਹਾਂਜੀ, ਪ੍ਰਸ਼ਨ ਨੰਬਰ ਸੰਤਾਲੀ ਦੇ ਲਈ ਉੱਤਰ ਕਰਿਓ ਜੀ। ਬਿਲਕੁਲ ਕਿ ਚਿੱਤਰਕਾਰ ਜਿਹੜਾ ਨਾਵਲ ਹੈ ਉਸ ਦਾ ਪ੍ਰਕਾਸ਼ਨ ਵਰਾ ਕਿਹੜਾ ਹੈ? ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਵੀ ਪ੍ਰਸ਼ਨ ਨੰਬਰ ਸੰਤਾਲੀ ਦੇ ਲਈ ਜੀ ਉੱਤਰ ਏ, ਉੱਤਰ ਬੀ ਕੀਤਾ ਹੈ ਜੀ, ਉਹ ਬਿਲਕੁਲ ਸਹੀ ਹਨ, ਉੱਨੀ ਸੌ ਇਕਵੰਜਾ ਈਸਵੀ। ਅੱਗੇ ਜੀ, ਪ੍ਰਸ਼ਨ ਨੰਬਰ ਅਠਤਾਲੀ, ਨਾਨਕ ਸਿੰਘ ਨੇ ਕਿਸ ਸਮੱਸਿਆ ਨੂੰ ਆਪਣੇ ਨਾਵਲਾਂ ਵਿੱਚ ਨਹੀਂ ਲਿਆ? ਆਪਸ਼ਨ ਏ ਰਿਸ਼ਵਤਖੋਰੀ, ਬੀ ਜਾਤ ਪਾਤ, ਸੀ ਬ੍ਰਹਮੰਡੀ ਰਹੱਸ ਤੇ ਡੀ ਬਲੈਕ ਮਾਰਕੀਟਿੰਗ। ਹਾਂਜੀ, ਪ੍ਰਸ਼ਨ ਨੰਬਰ ਅਠਤਾਲੀ ਦੇ ਲਈ ਉੱਤਰ ਕਰਿਓ ਜੀ। ਕੀ ਉੱਤਰ ਬਣਦਾ ਹੈ ਜੀ ਇਸ ਦਾ ਕਿ ਕਿਹੜੀ ਸਮੱਸਿਆ ਨੂੰ ਨਾਨਕ ਸਿੰਘ ਨੇ ਆਪਣੇ ਨਾਵਲਾਂ ਦੇ ਵਿੱਚ ਨਹੀਂ ਲਿਆ? ਜੀ, ਸੋ ਜਿਨ੍ਹਾਂ ਦਾ ਉੱਤਰ ਸੀ ਆ ਰਿਹਾ, ਬਿਲਕੁਲ ਸਹੀ ਹੈ, ਬ੍ਰਹਮੰਡੀ ਰਹੱਸ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਣੰਜਾ। ਨਾਨਕ ਸਿੰਘ ਦੇ ਪਾਤਰਾਂ ਦੀ ਵਿਸ਼ੇਸ਼ਤਾ ਕੀ ਹੈ? ਆਪਸ਼ਨ ਏ ਰੋਮਾਂਟਿਕ ਆਦਰਸ਼ਵਾਦੀ, ਬੀ ਬਹੁਤ ਜ਼ਿਆਦਾ ਯਥਾਰਥਵਾਦੀ, ਸੀ ਨਾਸਤਕ ਤੇ ਡੀ ਬੁਰੇ ਪਾਤਰ। ਹਾਂਜੀ, ਪ੍ਰਸ਼ਨ ਨੰਬਰ ਉਣੰਜਾ ਦੇ ਲਈ ਉੱਤਰ ਕਰ ਦਿਓ ਜੀ ਕਿ ਨਾਨਕ ਸਿੰਘ ਦੇ ਨਾਵਲਾਂ ਦੇ ਪਾਤਰ ਕਿਸ ਤਰ੍ਹਾਂ ਦੇ ਹਨ, ਕਿ ਉਹ ਜ਼ਿਆਦਾ ਰੋਮਾਂਟਿਕ ਆਦਰਸ਼ਵਾਦੀ ਹਨ ਜਾਂ ਜ਼ਿਆਦਾ ਯਥਾਰਥਵਾਦੀ ਹਨ, ਨਾਸਤਕ ਹਨ ਜਾਂ ਫਿਰ ਬੁਰੇ ਪਾਤਰ ਹਨ। ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਰੋਮਾਂਟਿਕ ਆਦਰਸ਼ਵਾਦੀ ਪਾਤਰ ਹਨ। ਅੱਗੇ ਜੀ ਪ੍ਰਸ਼ਨ ਨੰਬਰ ਪੰਜਾਹ, ਜੀਵਨ ਸੰਗਰਾਮ ਨਾਵਲ ਕਦੋਂ ਛਪਿਆ? ਆਪਸ਼ਨ ਏ ਉੱਨੀ ਸੌ ਚਾਲੀ, ਬੀ ਉੱਨੀ ਸੌ ਤਰਤਾਲੀ, ਸੀ ਉੱਨੀ ਸੌ ਪੰਤਾਲੀ ਤੇ ਡੀ ਉੱਨੀ ਸੌ ਅਠਤਾਲੀ। ਹਾਂਜੀ, ਪ੍ਰਸ਼ਨ ਨੰਬਰ ਪੰਜਾਹ ਦੇ ਲਈ ਉੱਤਰ ਕਰ ਦਿਓ ਜੀ ਕਿ ਜਿਹੜਾ ਉਹਨਾਂ ਦਾ ਜੀਵਨ ਸੰਗਰਾਮ ਨਾਵਲ ਹੈ ਉਹ ਕਿਹੜੇ ਸੰਨ ਦੇ ਵਿੱਚ ਪ੍ਰਕਾਸ਼ਿਤ ਹੋਇਆ? ਜੀ, ਸੋ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ, ਉੱਨੀ ਸੌ ਤਰਤਾਲੀ ਦੇ ਵਿੱਚ। ਨੈਕਸਟ ਜੀ ਪ੍ਰਸ਼ਨ ਨੰਬਰ ਇਕਵੰਜਾ, ਨਾਸੂਰ ਨਾਵਲ ਕਦੋਂ ਛਪਿਆ? ਆਪਸ਼ਨ ਏ ਉੱਨੀ ਸੌ ਇਕਵੰਜਾ, ਬੀ ਉੱਨੀ ਸੌ ਬਵੰਜਾ, ਸੀ ਉੱਨੀ ਸੌ ਤਰਵੰਜਾ ਤੇ ਡੀ ਉੱਨੀ ਸੌ ਚੁਰੰਜਾ। ਹਾਂਜੀ, ਪ੍ਰਸ਼ਨ ਨੰਬਰ ਇਕਵੰਜਾ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਪ੍ਰਸ਼ਨ ਨੰਬਰ ਇਕਵੰਜਾ ਦਾ ਕਿ ਜਿਹੜਾ ਨਾਸੂਰ ਨਾਵਲ ਹੈ ਉਹ ਕਦੋਂ ਪ੍ਰਕਾਸ਼ਿਤ ਹੁੰਦਾ ਹੈ ਜਾਂ ਛਪਦਾ ਹੈ? ਸੋ ਉੱਤਰ ਸੀ ਕਰਨ ਵਾਲੇ ਸਹੀ ਹਨ ਜੀ ਕਿ ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਵੰਜਾ, ਆਸਤਕ ਨਾਸਤਕ ਨਾਵਲ ਦਾ ਵਿਸ਼ਾ ਕੀ ਹੈ? ਆਪਸ਼ਨ ਏ ਧਾਰਮਿਕ ਪਖੰਡ ਤੇ ਸ਼ਰਧਾ, ਬੀ ਜੰਗ, ਸੀ ਪਿਆਰ ਤੇ ਡੀ ਵੰਡ। ਹਾਂਜੀ, ਪ੍ਰਸ਼ਨ ਨੰਬਰ ਬਵੰਜਾ ਦੇ ਲਈ ਉੱਤਰ ਦੇ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ?
ਜੀ। ਸੋ ਜਿਨ੍ਹਾਂ ਵੀ ਵਿਦਿਆਰਥੀਆਂ ਨੇ ਉੱਤਰ ਏ ਬਿਲਕੁਲ ਸਹੀ ਹੈ, ਧਾਰਮਿਕ ਪਖੰਡ ਅਤੇ ਸ਼ਰਧਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤਰਵੰਜਾ। ਪੁਜਾਰੀ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਆਪਸ਼ਨ ਏ ਉੱਨੀ ਸੌ ਪਚਵੰਜਾ, ਬੀ ਉੱਨੀ ਸੌ ਅਠਵੰਜਾ, ਸੀ ਉੱਨੀ ਸੌ ਸੱਠ ਤੇ ਡੀ ਉੱਨੀ ਸੌ ਬਾਹਠ। ਜੀ, ਪ੍ਰਸ਼ਨ ਨੰਬਰ ਤਰਵੰਜਾ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ? ਪੁਜਾਰੀ ਜਿਹੜਾ ਨਾਵਲ ਹੈ ਉਹ ਕਦੋਂ ਪ੍ਰਕਾਸ਼ਿਤ ਹੁੰਦਾ ਹੈ? ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਉੱਤਰ ਕਿ ਉੱਨੀ ਸੌ ਅਠਵੰਜਾ ਈਸਵੀ ਦੇ ਵਿੱਚ। ਨੈਕਸਟ ਜੀ, ਪ੍ਰਸ਼ਨ ਨੰਬਰ ਚੁਰੰਜਾ। ਟੁੱਟੀ ਵੀਣਾ ਕਿਸ ਦੀ ਰਚਨਾ ਹੈ? ਆਪਸ਼ਨ ਏ ਗੁਰਦਿਆਲ ਸਿੰਘ, ਬੀ ਨਾਨਕ ਸਿੰਘ, ਸੀ ਸੁਰਜੀਤ ਸਿੰਘ ਸੇਠੀ ਤੇ ਡੀ ਨਿਰੰਜਨ ਤਸਨੀਮ। ਹਾਂਜੀ, ਪ੍ਰਸ਼ਨ ਨੰਬਰ ਚੁਰੰਜਾ ਦੇ ਲਈ ਉੱਤਰ ਕਰ ਦਿਓ। ਸੌਖਾ ਪ੍ਰਸ਼ਨ ਤੇ ਆਸਾਨ ਪ੍ਰਸ਼ਨ ਹੈ ਜੀ ਇਹ ਜੀ। ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਨਾਨਕ ਸਿੰਘ ਦੀ ਰਚਨਾ ਹੈ ਜੀ ਇਹ। ਨੈਕਸਟ ਪ੍ਰਸ਼ਨ ਨੰਬਰ ਪਚਵੰਜਾ। ਨਾਨਕ ਸਿੰਘ ਨੂੰ ਪੰਜਾਬੀ ਵਿਭਾਗ ਪਟਿਆਲਾ ਵੱਲੋਂ ਕਦੋਂ ਸਨਮਾਨਿਤ ਕੀਤਾ ਗਿਆ? ਆਪਸ਼ਨ ਏ ਉੱਨੀ ਸੌ ਪੰਜਾਹ, ਬੀ ਉੱਨੀ ਸੌ ਬਵੰਜਾ, ਸੀ ਉੱਨੀ ਸੌ ਸੱਠ ਤੇ ਡੀ ਉੱਨੀ ਸੌ ਸੱਤਰ। ਹਾਂਜੀ, ਪ੍ਰਸ਼ਨ ਨੰਬਰ ਪਚਵੰਜਾ ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਨੂੰ ਭਾਸ਼ਾ ਵਿਭਾਗ ਵੱਲੋਂ ਕਦੋਂ ਜਿਹੜਾ ਹੈ ਸਨਮਾਨਿਤ ਉਹ ਕੀਤਾ ਗਿਆ। ਹਾਂਜੀ, ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਪਚਵੰਜਾ ਦੇ ਲਈ ਕੀਤਾ ਹੈ ਜੀ ਬੀ, ਬਿਲਕੁਲ ਸਹੀ ਉੱਤਰ, ਉੱਨੀ ਸੌ ਬਵੰਜਾ ਈਸਵੀ। ਨੈਕਸਟ ਜੀ ਛਪੰਜਾ। ਨਾਨਕ ਸਿੰਘ ਦੀ ਰਚਨਾ ਅੱਠ ਪੰਨਿਆਂ ਦੀ ਸਿਹਰਫੀ ਕਦੋਂ ਲਿਖੀ ਗਈ? ਆਪਸ਼ਨ ਏ ਉੱਨੀ ਸੌ ਪੰਜ, ਬੀ ਉੱਨੀ ਸੌ ਨੌ, ਸੀ ਉੱਨੀ ਸੌ ਪੰਦਰਾਂ ਤੇ ਡੀ ਉੱਨੀ ਸੌ ਵੀਹ। ਹਾਂਜੀ, ਪ੍ਰਸ਼ਨ ਨੰਬਰ ਛਪੰਜਾ ਦੇ ਲਈ ਉੱਤਰ ਦੇ ਦਿਓ ਜੀ ਕਿ ਉਹਨਾਂ ਦੀ ਅੱਠ ਪੰਨਿਆਂ ਦੀ ਸਿਹਰਫੀ ਹੈ ਜਿਹੜੀ ਉਹ ਕਦੋਂ ਲਿਖੀ ਗਈ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਬੀ, ਬਿਲਕੁਲ ਸਹੀ ਹੈ ਜੀ, ਉੱਨੀ ਸੌ ਨੌ ਈਸਵੀ ਦੇ ਵਿੱਚ ਲਿਖੀ ਗਈ। ਨੈਕਸਟ ਜੀ, ਪ੍ਰਸ਼ਨ ਨੰਬਰ ਸਤਵੰਜਾ।
ਨਾਨਕ ਸਿੰਘ ਨੇ ਪੰਜਵੀਂ ਕਿੱਥੋਂ ਪਾਸ ਕੀਤੀ? ਆਪਸ਼ਨ ਏ ਪਿੰਡ ਦੇ ਸਕੂਲ ਤੋਂ, ਬੀ ਸ਼ਹਿਰ ਦੇ ਮਿਸ਼ਨਰੀ ਸਕੂਲ ਤੋਂ, ਡੀ ਘਰ ਬੈਠ ਕੇ, ਸੀ ਘਰ ਬੈਠ ਕੇ ਤੇ ਡੀ ਗੁਰਦੁਆਰੇ ਤੋਂ। ਹਾਂਜੀ, ਪ੍ਰਸ਼ਨ ਨੰਬਰ ਸਤਵੰਜਾ ਦੇ ਲਈ ਉੱਤਰ ਕਰ ਦਿਓ ਜੀ ਕਿ ਉਹਨਾਂ ਨੇ ਆਪਣੀ ਜਿਹੜੀ ਮੁੱਢਲੀ ਸਿੱਖਿਆ ਹੈ ਜਾਂ ਪੰਜਵੀਂ ਤੱਕ ਦੀ ਸਿੱਖਿਆ ਉਹ ਕਿੱਥੋਂ ਪ੍ਰਾਪਤ ਕੀਤੀ ਜੀ। ਸੋ ਇੱਥੇ ਜਿਨ੍ਹਾਂ ਦਾ ਵੀ ਉੱਤਰ ਏ ਆ ਰਿਹਾ ਹੈ ਜੀ, ਬਿਲਕੁਲ ਸਹੀ ਹੈ, ਪਿੰਡ ਦੇ ਸਕੂਲ ਤੋਂ। ਅੱਗੇ ਜੀ ਪ੍ਰਸ਼ਨ ਨੰਬਰ ਅਠਵੰਜਾ, ਨਾਨਕ ਸਿੰਘ ਨੇ ਰੋਜ਼ੀ ਰੋਟੀ ਲਈ ਕਿਹੜਾ ਕੰਮ ਕੀਤਾ? ਆਪਸ਼ਨ ਏ ਹਲਵਾਈ ਦੀ ਦੁਕਾਨ ਤੇ ਭਾਂਡੇ ਮਾਂਜੇ, ਬੀ ਮੇਲਿਆਂ ਵਿੱਚ ਕੁਲਫੀਆਂ ਵੇਚੀਆਂ, ਸੀ ਦੋਵੇਂ ਤੇ ਡੀ ਖੇਤੀਬਾੜੀ। ਹਾਂਜੀ, ਪ੍ਰਸ਼ਨ ਨੰਬਰ ਅਠਵੰਜਾ ਦੇ ਲਈ ਉੱਤਰ ਕਰ ਦਿਓ, ਕੀ ਉੱਤਰ ਆਏਗਾ ਜੀ ਇਸ ਦਾ ਕਿ ਉਹਨਾਂ ਨੇ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ ਕਿਹੜਾ ਕੰਮ ਕੀਤਾ ਜੀ? ਸੋ ਜਿਨ੍ਹਾਂ ਨੇ ਇੱਥੇ ਉੱਤਰ ਸੀ ਕੀਤਾ ਹੈ ਜੀ, ਬਿਲਕੁਲ ਸਹੀ, ਦੋਵੇਂ ਹੀ ਆਨਸਰ ਸਹੀ ਹੈ, ਏ ਤੇ ਬੀ, ਹਲਵਾਈ ਦੀ ਦੁਕਾਨ ਤੇ ਭਾਂਡੇ ਮਾਂਜੇ ਤੇ ਮੇਲਿਆਂ ਵਿੱਚ ਕੁਲਫੀਆਂ ਵੇਚੀਆਂ। ਅੱਗੇ ਜੀ ਪ੍ਰਸ਼ਨ ਨੰਬਰ ਉਨਾਹਠ, ਮੰਝਧਾਰ ਨਾਵਲ ਕਦੋਂ ਛਪਿਆ? ਆਪਸ਼ਨ ਏ ਉੱਨੀ ਸੌ ਸੰਤਾਲੀ, ਬੀ ਉੱਨੀ ਸੌ ਅਠਤਾਲੀ, ਸੀ ਉੱਨੀ ਸੌ ਉਣੰਜਾ ਤੇ ਡੀ ਉੱਨੀ ਸੌ ਪੰਜਾਹ। ਹਾਂਜੀ, ਪ੍ਰਸ਼ਨ ਨੰਬਰ ਉਣੰਜਾ ਦੇ ਲਈ ਉੱਤਰ ਦੇ ਦਿਓ ਜੀ, ਕਦੋਂ ਪ੍ਰਕਾਸ਼ਿਤ ਹੋਇਆ, ਕਦੋਂ ਛਪਦਾ ਹੈ ਜੀ ਮੰਝਧਾਰ ਨਾਵਲ? ਸੋ ਇੱਥੇ ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਜੀ ਸੀ, ਬਿਲਕੁਲ ਸਹੀ ਹੈ, ਉੱਨੀ ਸੌ ਉਣੰਜਾ ਈਸਵੀ ਦੇ ਵਿੱਚ। ਅੱਗੇ ਜੀ ਪ੍ਰਸ਼ਨ ਨੰਬਰ ਸੱਠ, ਨਾਨਕ ਸਿੰਘ ਦੀ ਮੌਤ ਕਦੋਂ ਹੋਈ? ਆਪਸ਼ਨ ਏ ਅਠਾਈ ਦਸੰਬਰ ਉੱਨੀ ਸੌ ਇਕਹੱਤਰ, ਬੀ ਪੰਦਰਾਂ ਅਗਸਤ ਉੱਨੀ ਸੌ ਸੱਤਰ, ਸੀ ਇੱਕ ਜਨਵਰੀ ਉੱਨੀ ਸੌ ਬਹੱਤਰ ਤੇ ਡੀ ਚਾਰ ਜੁਲਾਈ ਉੱਨੀ ਸੌ ਇਕਹੱਤਰ। ਹਾਂਜੀ, ਸੋ ਪ੍ਰਸ਼ਨ ਨੰਬਰ ਸੱਠ ਦੇ ਲਈ ਉੱਤਰ ਕਰ ਦਿਓ ਜੀ, ਆਪਣੀ ਅੱਜ ਦੀ ਕਲਾਸ ਦਾ ਆਖਰੀ ਪ੍ਰਸ਼ਨ ਹੋਏਗਾ ਜੀ ਇਹ ਜੀ। ਸੋ ਇੱਥੇ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ, ਅਠਾਈ ਦਸੰਬਰ ਉੱਨੀ ਸੌ ਇਕਹੱਤਰ ਦੇ ਵਿੱਚ ਨਾਨਕ ਸਿੰਘ ਦੀ ਮੌਤ ਹੁੰਦੀ ਹੈ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ ਦੇ ਸੱਠ ਪ੍ਰਸ਼ਨ ਤੇ ਅੱਜ ਆਪਣਾ ਨਾਵਲਕਾਰ ਨਾਨਕ ਸਿੰਘ ਪੂਰਾ ਹੁੰਦਾ ਜੀ ਇੱਥੇ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਰਿਆਂ ਨੂੰ ਕਲਾਸ ਪਸੰਦ ਆਈ ਹੋਵੇਗੀ ਤੇ ਜੇ ਕਿਸੇ ਦਾ ਕੋਈ ਡਾਊਟ, ਕੋਈ ਪ੍ਰਸ਼ਨ, ਕੋਈ ਸੁਝਾਅ ਹੈ ਤਾਂ ਉਹ ਦੱਸ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਇੱਥੇ ਹੀ ਕਲਾਸ ਨੂੰ ਦਿੰਦੇ ਹਾਂ ਵਿਸ਼ਰਾਮ ਤੇ ਮਿਲਾਂਗੇ ਜੀ ਕੱਲ੍ਹ ਨੂੰ ਸੇਮ ਟਾਈਮ ਤੇ। ਸੋ ਸ਼ੁਕਰੀਆ ਜੀ, ਵਾਹਿਗੁਰੂ ਜੀ, ਧੰਨਵਾਦ ਮਨਜੀਤ ਜੀ, ਮਨਜੀਤ ਜੀ, ਦੋ ਮਨਜੀਤ ਹੈ ਨਾ ਆਪਣੀ ਕਲਾਸ 'ਚ। ਪ੍ਰੀਤ ਭੱਟੀ ਜੀ, ਧੰਨਵਾਦ ਜੀ। ਪਵਨਦੀਪ ਕੌਰ, ਅਮਨ ਧਾਲੀਵਾਲ ਜੀ, ਧੰਨਵਾਦ ਸਭ ਦਾ। ਸੋ ਜੇ ਕੋਈ ਨਵਾਂ ਮੈਂਬਰ ਆਇਆ ਹੈ ਤਾਂ ਉਹ ਆਪਣੇ ਟੈਲੀਗ੍ਰਾਮ ਲਿੰਕ ਨੂੰ ਜੁਆਇਨ ਕਰ ਸਕਦਾ ਹੈ, ਤਾਂ ਜੋ ਉਹਨਾਂ ਨੂੰ ਕਲਾਸ ਹੈ ਜਿਹੜੀ ਉਹ ਟਾਈਮ ਤੇ ਮਿਲ ਸਕੇ। ਧੰਨਵਾਦ ਰਮਨ ਗਿੱਲ ਜੀ, ਧੰਨਵਾਦ ਬਹੁਤ ਬਹੁਤ। ਹਾਂਜੀ ਜੀ, ਤਾਂ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਕੱਲ੍ਹ ਨੂੰ ਸੇਮ ਟਾਈਮ ਤੇ ਨਵੀਂ ਕਲਾਸ, ਨਵੇਂ ਵਿਸ਼ੇ, ਨਵੇਂ ਜੋਸ਼ ਦੇ ਨਾਲ। ਤੇ ਸਭ ਦਾ ਸ਼ੁਕਰੀਆ, ਧੰਨਵਾਦ। Thank you ਜੀ, thank you Manjeet ਜੀ। ਹਾਂਜੀ, ਤਾਂ ਜੇ ਕੋਈ ਨਵਾਂ ਵਿਦਿਆਰਥੀ ਜੁੜਿਆ ਹੈ ਤਾਂ ਉਹ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਕਲਾਸ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਰੇ ਵਿਦਿਆਰਥੀ ਆਪਣੀ ਇਸ ਕਲਾਸ ਦਾ ਜਿਹੜਾ ਲਾਭ ਹੈ ਉਹ ਲੈ ਸਕਣ। ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਨੂੰ ਸੇਮ ਟਾਈਮ ਤੇ ਅਗਲੇ ਟੌਪਿਕ ਦੇ ਨਾਲ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।